ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web ਟੀਵੀ, ਮੈਂ ਗੁਰਦੀਪ ਸਿੰਘ ਨਾਗੀ। ਅੱਜ ਅਸੀਂ ਪਹੁੰਚੇ ਹਾਂ ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ ਦੇ ਪਿੰਡ ਖਾਨਕੋਟ, ਜੋ ਨਗਰ ਨਿਗਮ ਦੀ ਵਾਰਡ ਨੰਬਰ ਪੈਂਤੀ ਦਾ ਵੀ ਹਿੱਸਾ ਔਰ ਲੋਕ ਸਭਾ ਹਲਕਾ ਖਡੂਰ ਸਾਹਿਬ ਦਾ ਵੀ ਹਿੱਸਾ। ਇਸ ਪਿੰਡ ਦੀ ਬੜੇ ਲੰਬੇ ਸਮੇਂ ਤੋਂ ਤਰਾਸਦੀ ਆ। ਇਸ ਪਿੰਡ ਦੇ ਲੋਕ ਦੋ ਤਿੰਨ ਥਾਵਾਂ ਤੇ ਵੋਟਾਂ ਪਾਉਂਦੇ ਨੇ, ਲੇਕਿਨ ਇਹਨਾਂ ਨੂੰ ਜਿਹੜੀਆਂ ਸਹੂਲਤਾਂ ਉਹ ਨਾ ਦੇ ਬਰਾਬਰ ਮਿਲਦੀਆਂ ਨੇ। ਅੱਜ ਇੱਥੇ ਪਹੁੰਚੇ ਹਾਂ ਕਿਉਂਕਿ ਇੱਥੇ ਦੋ ਮੌਤਾਂ ਹੋ ਚੁੱਕੀਆਂ ਨੇ, ਇੱਕ ਬਜ਼ੁਰਗ ਔਰ ਇੱਕ ਨੌਜਵਾਨ ਦੀ, ਜੋ ਸੀਵਰੇਜ ਦਾ ਗੰਦਾ ਪਾਣੀ ਪੀਣ ਵਾਲੇ ਪਾਣੀ ਦੇ ਵਿੱਚ ਰਲ ਗਿਆ, ਜਿਸ ਕਰਕੇ ਇਹ ਜਿਹੜਾ ਪ੍ਰਦੂਸ਼ਿਤ ਪਾਣੀ ਪੀਣ ਦੇ ਨਾਲ ਇਹ ਮੌਤਾਂ ਸਾਹਮਣੇ ਆਈਆਂ। ਇਸ ਤੋਂ ਬਾਅਦ ਅੱਜ ਜਦੋਂ ਇਹ ਖਬਰ ਅੱਗ ਵਾਂਗ ਫੈਲਦੀ ਆ ਤਾਂ ਸਾਰਾ ਸਮੁੱਚਾ ਜ਼ਿਲ੍ਹਾ ਪ੍ਰਸ਼ਾਸਨ ਪਿੰਡ ਖਾਨ ਵਿੱਚ ਪਹੁੰ- ਖਾਨਕੋਟ ਵਿੱਚ ਪਹੁੰਚਦਾ। ਅੱਜ ਮੈਡਮ ਡੀਸੀ ਸਾਹਨੀ ਉਹ ਵੀ ਪਹੁੰਚੇ ਨੇ। ਇਸ ਤੋਂ ਪਹਿਲਾਂ ਸਿਵਲ ਸਰਜਨ ਮੈਡਮ ਕਿਰਨਜੀਤ ਕੌਰ ਔਰ ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚੇ ਸਨ।
ਨਹੀਂ, ਅੱਜ ਦੇਖੋ ਜੀ, ਕੁਝ ਜਿਹੜੇ ਸਾਨੂੰ ਜਿਹੜੀ ਅੱਜ ਸੂਚਨਾ ਮਿਲੀ ਹੈਗੀ ਹੈ ਕਿ ਇੱਥੇ ਪੀਣ ਵਾਲਾ ਜਿਹੜਾ ਪਾਣੀ ਸੀਗਾ ਉਹ ਗੰਦਾ ਹੋਣ ਕਾਰਨ ਬਿਮਾਰ ਵੀ ਹੋਏ ਹੈ ਕੁਝ ਲੋਕ ਤੇ ਪੋਸੀਬਲੀ ਸਸਪੀਸ਼ੀਅਸ ਦੋ ਡੈਥਸ ਹੋਈਆਂ ਨੇ ਅਲੱਗ-ਅਲੱਗ ਟਾਈਮ ਤੇ। ਇਸ ਲਈ ਅਸੀਂ ਇਹ ਨਹੀਂ ਫੋਰ ਸ਼ੋਰ ਕਹਿ ਰਹੇ ਕਿ ਇਸੇ ਕਾਰਨ ਹੋਈਆਂ ਨੇ, ਉਹ ਅਸੀਂ ਵੈਰੀਫਾਈ ਕਰਾ ਰਹੇ ਹਾਂ। ਬਟ ਇੱਥੇ ਅ, ਮੈਂ ਜਦੋਂ ਆਪ ਵੀ ਆਈ ਹਾਂ ਤੇ ਅਸੀਂ ਸੈਂਪਲਸ ਵੀ ਲਿੱਤੇ ਹੈ ਤਾਂ ਪੀਣ ਵਾਲਾ ਪਾਣੀ ਤਾਂ ਯੋਗ ਅ, ਹੀ ਸੀਗਾ, ਪੀਣ ਲਾਇਕ ਨਹੀਂ ਸੀਗਾ ਉਹ। ਸੋ ਬਟ ਲੋਕਾਂ ਦੇ ਵੀ ਜਦੋਂ ਆਪਾਂ ਕਨੈਕਸ਼ਨ ਦੇਖੇ ਹੈਗੇ ਆ ਤਾਂ ਪਲਾਸਟਿਕ ਦੀਆਂ ਇਲੀਗਲ ਜਿਹੜਾ ਪਾਈਪਸ ਲੱਗੀਆਂ ਹੋਈਆਂ, ਕੋਈ ਲੀਗਲ ਕਨੈਕਸ਼ਨਸ ਲੋਕਾਂ ਕੋਲ ਨਹੀਂ ਸੀਗੇ। ਤਾਂ ਇੱਕ ਬਹੁਤ ਵੱਡੀ ਪ੍ਰੋਬਲਮ ਹੈਗੀ ਹੈ, because ਪੀਣ ਵਾਲਾ ਪਾਣੀ ਇੱਕ ਬੇਸਿਕ ਹਿਊਮਨ ਰਾਈਟ ਹੈ ਤੇ ਲੋਕਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਹੁਣ ਮੈਂ ਇਹੀ ਇਨਫੋਰਸ ਕਰਾਇਆ ਹੈਗਾ ਕਿ ਕਾਰਪੋਰੇਸ਼ਨ ਇੱਥੇ ਕੈਂਪ ਲਗਾ ਕੇ ਹਰੇਕ ਹਾਊਸ ਹੋਲਡ ਦੇ ਵਿੱਚ ਰੈਗੂਲਰ ਸਰਕਾਰੀ ਕਨੈਕਸ਼ਨ ਦੇਵੇਗੀ। ਇਹ ਪਲਾਸਟਿਕ ਦੀਆਂ ਪਾਈਪਾਂ ਨਾਲ ਨਹੀਂ ਹੋਣਾ ਜੀ। ਤੇ ਜਿੱਥੇ ਵੀ ਮਿਕਸਿੰਗ ਹੋਈ ਹੈ ਉੱਥੇ ਕਾਰਪੋਰੇਸ਼ਨ ਉਹਨੂੰ ਠੀਕ ਕਰੇਗੀ, ਅ, ਤੁਰੰਤ ਠੀਕ ਕਰੇਗੀ। ਡਿਸਪਲਿਨਰੀ ਐਕਸ਼ਨ ਵੀ ਲਿੱਤੀ ਜਾਵੇਗੀ ਕਿ ਕਿਹਦੀ ਜ਼ਿੰਮੇਵਾਰੀ ਸੀਗੀ, ਕੌਣ ਇਹਦਾ ਰਿਸਪੌਂਸਿਬਲ ਹੈਗਾ। ਅ, ਇਹ ਜੇ ਪਾ- ਕਿਉਂਕਿ ਕੁਝ ਲੋਕਾਂ ਨੇ ਮੈਨੂੰ ਇਹ ਵੀ ਦੱਸਿਆ ਕਿ ਸ਼ਾਇਦ ਉਹਨਾਂ ਨੇ ਇੱਕ ਦੋ ਦਿਨ ਪਹਿਲਾਂ ਵੀ ਜਾਂ ਤਿੰਨ ਚਾਰ ਦਿਨ ਪਹਿਲਾਂ ਵੀ ਅ, ਇਹ ਮੈਟਰ ਉਠਾਇਆ ਸੀਗਾ। ਤੇ ਜੇ ਸਾਡੇ ਧਿਆਨ 'ਚ ਮੈਟਰ ਆਇਆ ਤਾਂ ਫਿਰ ਆਪਾਂ ਉਹਦਾ ਕੀ ਕੀਤਾ, ਇਹ ਇਹਦਾ ਵੀ ਮੈਂ ਕਾਰਪੋਰੇਸ਼ਨ ਡਾਇਰੈਕਸ਼ਨ ਦਿੱਤੀ ਹੈਗੀ ਹੈ ਤੇ ਇਹਦੀ ਐ- ਐ- ਜਿਹੜੀ ਅਕਾਊਂਟੇਬਿਲਿਟੀ ਫਿਕਸੇਸ਼ਨ ਕੀਤੀ ਜਾਵੇ। ਤੇ ਲੋਕਾਂ ਨੇ- ਲੋਕਾਂ ਦੀ ਸਹੂਲਤ ਲਈ ਇੱਥੇ ਜਿਹੜਾ ਪਾਣੀ ਕਿਉਂਕਿ ਬੰਦ ਕਰਾਇਆ ਗਿਆ ਹੁਣ, ਸੋ ਕਾਰਪੋਰੇਸ਼ਨ ਵੱਲੋਂ ਹੁਣ ਟੈਂਕਰਸ ਉੱਥੇ ਮੁਹੱਈਆ ਕਰਾਏ ਜਾ ਰਹੇ ਹੈ। ਓਵਰਨਾਈਟ ਡਿਊਟੀਆਂ ਰਹਿਣਗੀਆਂ ਅ, ਇਹਦੀ ਫਿਲਿੰਗ ਵੀ ਕਰਨ ਲਈ। ਤੇ ਅ, ਲੋਕਾਂ ਨੂੰ ਕਲੋਰੀਨੇਸ਼ਨ ਦੇ ਬਾਰੇ ਵੀ ਸਮਝਾਇਆ ਗਿਆ ਹੈ, ਕਲੋਰੀਨ ਦੀ ਟੈਬਲੇਟਸ ਦਿੱਤੀਆਂ ਗਈਆਂ ਘਰ ਘਰ ਜਾ ਕੇ। ਅੱਠ ਸੌ ਘਰ ਇਹਨਾਂ ਨੇ ਸਰਵੇ ਵੀ ਕਰ ਲਏ ਹੈਗੇ ਹੈ। ਸਿੰਪ ਅ, ਜੋ ਡਾਇਰੀਆ ਦੇ ਸਿੰਪਟਮਸ ਹੁੰਦੇ ਆ ਉਹਦੇ ਬਾਰੇ ਸਾਰਿਆਂ ਨੂੰ ਜਾਗਰੂਕ ਕੀਤਾ ਹੈਗਾ। ਜਿਹੜਾ ਪਾਣੀ ਹੁਣ ਕਾਰਪੋਰੇਸ਼ਨ ਵੱਲੋਂ ਦਿੱਤਾ ਵੀ ਜਾ ਰਿਹਾ ਉਹਨੂੰ ਵੀ ਉਬਾਲ ਕੇ ਹੀ ਅ, ਪੀਣ ਦਾ ਅ, ਇਹਨਾਂ ਨੂੰ ਦੱਸਿਆ ਗਿਆ ਹੈਗਾ ਲੋਕਾਂ ਨੂੰ, ਤੇ ਲੋਕਾਂ ਨੂੰ ਇਹ ਵੀ ਰਿਕੁਐਸਟ ਕੀਤੀ ਗਈ ਹੈ ਕਿ ਕਿਸੇ ਹੋਰ ਡਾਕਟਰ ਕੋਲ ਨਹੀਂ ਜਾਣਾ, ਸਾਡੇ ਡਾਕਟਰ ਦੀ ਇੱਕ ਮੈਡੀਕਲ ਪੋਸਟ ਅਸੀਂ ਇੱਥੇ ਹੀ ਲਗਾ ਰੱਖੀ ਹੈ ਤੇ ਜੇਕਰ ਕੋਈ ਸਿੰਪਟਮ ਆਂਦਾ, ਆਪਾਂ ਹੋਰ ਕਿਤੇ ਨਹੀਂ ਜਾਣਾ, ਆਪਾਂ ਉੱਥੇ ਰਿਪੋਰਟ ਕਰਨਾ ਹੈਗਾ।
ਮੈਡਮ, ਲਿਮਿਟੇਸ਼ਨ ਦੀ ਗੱਲ ਆਉਂਦੀ ਹੈ, ਇਹ ਇਸ ਜਿਹੜੇ ਪਿੰਡ ਦੇ ਲੋਕ ਨੇ ਉਹ ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ ਨਗਰ ਕੌਂਸ- ਨਗਰ ਨਿਗਮ ਦੀ ਵਾਰਡ ਪੈਂਤੀ ਦੇ ਵਿੱਚ ਵੋਟਾਂ ਪਾਉਂਦੇ ਆ ਔਰ ਇਸ ਤੋਂ ਇਲਾਵਾ ਖਡੂਰ ਸਾਹਿਬ ਹਲਕਾ ਤਰਨਤਾਰਨ ਵੀ, ਉੱਥੇ ਦੇ ਬ- ਤਿੰਨ ਜਗ੍ਹਾ ਤੇ ਵੋਟਾਂ ਪਾਉਣ ਦੇ ਬਾਵਜੂਦ ਹੀ ਇਹਨਾਂ ਲੋਕਾਂ ਨੂੰ ਮੁੱਢਲੀਆਂ ਸਹਾਇਤਾ ਸਹੂਲਤਾਂ ਜਿਹੜੀਆਂ ਨਹੀਂ ਮਿਲ ਰਹੀਆਂ।
ਮੈਂ ਤੁਹਾਨੂੰ ਇੱਕ ਗੱਲ ਇਹ ਕਲੀਅਰ ਕਰਦੀ ਹਾਂ ਜੀ, ਜੋ ਜਿਹੜੇ ਮੈਂ ਇਹਨਾਂ ਨੂੰ ਵੀ ਕਲੀਅਰ ਕੀਤੀ ਹੈਗੀ ਹੈ ਕਿ ਜਦੋਂ ਪੀਣ ਵਾਲੇ ਪਾਣੀ ਦੀ ਗੱਲ ਹੋਵੇ, ਇੱਥੇ ਇਹ ਇਹ ਹੈ ਵਾਰਡ ਨੰਬਰ ਪੈਂਤੀ, ਇੱਥੇ ਬਕਾਇਦਾ ਇੱਕ ਕਾਉਂਸਲਰ ਇਲੈਕਟ ਹੋਏ ਹੈ। ਇਹ ਵੋਟਾਂ ਵੀ ਜਿਹੜੀਆਂ ਪਾਉਂਦੇ ਆ, ਕਾਰਪੋਰੇਸ਼ਨ ਦੇ ਵਿੱਚ ਹੀ ਪਾਉਂਦੇ ਹੈ। ਪੀਣ ਵਾਲਾ ਪਾਣੀ ਇਹਨਾਂ ਨੂੰ ਕਾਰਪੋਰੇਸ਼ਨ ਹੀ ਮੁਹੱਈਆ ਕਰਾ ਰਹੀ ਹੈ, ਇਸ ਲਈ ਕਾਰਪੋਰੇਸ਼ਨ ਦੇ ਰੈਗੂਲਰ ਪਾਣੀ ਦਾ ਕਨੈਕਸ਼ਨ ਕਾਰਪੋਰੇਸ਼ਨ ਨੇ ਦੇਣਾ ਹੈ। ਸੋ ਇਹਦੇ ਵਿੱਚ ਕੋਈ ਦੋ ਰਾਏ ਹੋਣੀ ਨਹੀਂ ਚਾਹੀਦੀ। ਰਹਿ- ਰਹੀ ਗੱਲ ਇਹਨਾਂ ਨੂੰ ਹੈਗਾ ਸੜਕਾਂ ਦੀ ਕਿ ਇਹ ਸੜਕਾਂ ਕਾਰਪੋਰੇਸ਼ਨ ਕਹਿੰਦੇ ਕਿ ਉਹਨਾਂ ਦੀ ਲਿਮਿਟ ਤੋਂ ਬਾਹਰ ਹੈਗੀ ਹੈ। ਇਹ ਭਾਵੇਂ ਕਿਹਨਾਂ ਦੀ, ਕਿਸੇ ਦੇ ਵੀ ਡ- ਅ, ਮਹਿਕਮੇ ਦੀ ਹੋਵੇ, ਇਹ ਸੜਕਾਂ ਵੀ ਬਣ ਜਾਣਗੀਆਂ। ਮੈਂ ਬਟ ਦੁਬਾਰਾ ਉਸੇ ਗੱਲ ਤੇ ਆਂਦੀ ਹੈ ਕਿ ਜਦੋਂ ਆਪਾਂ ਪੀਣ ਵਾਲੇ ਪਾਣੀ ਤੇ ਸੀਵਰੇਜ ਦੀ ਗੱਲ ਕਰੀਏ ਤਾਂ ਕਾਰਪੋਰੇਸ਼ਨ ਵੱਲੋਂ ਇਹ ਲੇਆਊਟ ਹੋਈ ਹੈ। ਇੱਥੇ ਆਪਾਂ ਵੋਟ ਵੀ ਕਾਰਪੋਰੇਸ਼ਨ ਨੂੰ ਪਾ ਰਹੇ ਹੈਗੇ ਆ।
ਇਹ ਕੰਮ ਹੋਇਆ ਵੀ ਹੈ ਜੀ, ਸੀਵਰੇਜ ਦਾ ਕੰਮ ਹੋਇਆ ਵੀ ਹੈ, ਲੇਕਿਨ ਅਧੂਰਾ ਹੋਇਆ ਜੇ ਤਿੰਨ ਸਾਲ ਦੇ ਕਰੀਬ ਲੋਕਾਂ ਦਾ ਕਹਿਣਾ ਤਿੰਨ ਸਾਲ ਤੋਂ ਇਹ ਕੰਮ ਮੁਕੰਮਲ ਨਹੀਂ।
ਸੋ ਇਹ ਪੂਰੀ ਜਾਂਚ ਜਿਹੜੀ ਹੈ ਹੋਏਗੀ, ਅ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਹੈ। ਮੈਂ ਤਾਂ ਇਹ ਵੀ ਤੁਹਾਨੂੰ ਆਲਰੇਡੀ ਕਹਿ ਚੁੱਕੀ ਹਾਂ ਕਿ ਕਾਰਪੋਰੇਸ਼ਨ ਵੱਲੋਂ ਕਿਸ ਦੀ ਜ਼ਿੰਮੇਵਾਰੀ, ਅਕਾਊਂਟੇਬਿਲਿਟੀ ਫਿਕਸੇਸ਼ਨ ਵੀ ਕੀਤੀ ਜਾਵੇਗੀ, ਕਿਉਂਕਿ ਇਸ ਤਰ੍ਹਾਂ ਦਾ ਪਾਣੀ ਆਣਾ ਇਹ ਬਿਲਕੁਲ ਹੀ ਤਸੱਲੀ ਬਖਸ਼ ਨਹੀਂ ਹੈਗਾ। ਸੋ ਅ, ਲੋਕਾਂ ਨੂੰ ਬਟ ਦੁਬਾਰਾ ਇਹੀ ਅਪੀਲ ਹੈ ਕਿ ਜਿਹੜਾ ਪਾਣੀ ਆ ਰਿਹਾ ਹੁਣ ਕਾਰਪੋਰੇਸ਼ਨ ਵੱਲੋਂ ਸਪਲਾਈ ਹੋ ਰਿਹਾ, ਉਹ ਟੈਂਕਰ ਰਾਹੀਂ ਜਿਹੜਾ ਹੋ ਰਿਹਾ, ਉਹੀ ਉਬਾਲ ਕੇ ਅ, ਉਹਦਾ ਯੂਜ਼ ਕੀਤਾ ਜਾਵੇ।
ਸਭ ਤੋਂ ਪਹਿਲਾਂ ਤਾਂ ਮੈਂ ਅਜੀਤ ਦਾਇਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਪਣੇ ਮਾਣਯੋਗ ਸਰਦਾਰ ਗੁਰਦੀਪ ਸਿੰਘ ਨਾਗੀ ਜੀ ਦਾ ਧੰਨਵਾਦ ਕਰਦਾ, ਜੋ ਸਾਡੇ ਪਿੰਡ ਦੀ ਪ੍ਰੋਬਲਮ ਨੂੰ ਸੁਣਨ ਵਾਸਤੇ ਇੱਥੇ ਪਹੁੰਚੇ ਆ ਤੇ ਜੋ ਇਹਨਾਂ ਨੇ ਆ ਕੇ ਬੜਾ ਉਤਸ਼ਾਹ ਦਿੱਤਾ ਆ ਸਾਨੂੰ ਇਸ ਚੀਜ਼ ਦਾ ਹੰਗਾਰਾ ਭਰਨ ਵਾਸਤੇ, ਪੰਜਾਬ ਨੂੰ ਸ- ਜਗਾਉਣ ਵਾਸਤੇ, ਤੇ ਮੈਂ ਧੰਨਵਾਦ ਕਰਦਾ ਅਜੀਤ ਦਾਇਰੇ ਦਾ। ਇਹ ਸਮੱਸਿਆ ਜਿਹੜੀ ਕੁਛ ਦਿਨ ਤੋਂ ਸਾਡੇ ਪਿੰਡ ਦੇ ਵਿੱਚ ਵਧੀ ਸੀ, ਜੋ ਪਾਣੀ ਗੰਦਾ ਪਾਣੀ ਪੀਣ ਦੇ ਨਾਲ ਲੋਕ ਬਿਮਾਰ ਹੋ ਕੇ ਹਸਪਤਾਲ 'ਚ ਦਾਖਲ ਤੇ ਦੋ ਮੌਤਾਂ ਹੋ ਗਈਆਂ। ਉਹਦੇ ਨਾਲ ਅੱਜ ਇਸ ਵਿਸ਼ੇ ਤੇ ਪ੍ਰਸ਼ਾਸਨ ਜਾਗਿਆ ਆ, ਪ੍ਰਸ਼ਾਸਨ ਜਾਗਿਆ ਆ, ਸਾਰੇ ਮਿਲਾਏ ਆ, ਐਡੀਸ਼ਨਲ ਕਮਿਸ਼ਨਰ ਸਾਹਿਬ ਆਏ ਆ, ਡੀਸੀ ਸਾਹਿਬ ਆਏ ਆ, ਏਡੀਸੀ ਸਾਹਿਬ ਆਏ ਆ। ਮੈਂ ਧੰਨਵਾਦ ਕਰਦਾ ਉਹਨਾਂ ਦਾ, ਉਹਨਾਂ ਨੇ ਇਸ ਚੀਜ਼ ਨੂੰ, Khankot ਦੀ ਪ੍ਰੋਬਲਮ ਨੂੰ ਦੇਖਿਆ ਆ, ਇਹ ਤੁਹਾਡੇ ਜ਼ਰੀਏ ਹੀ ਦੇਖਿਆ ਆ। ਦੇਖ ਕੇ ਇਹਨਾਂ ਨੇ ਜਿਹੜਾ ਸਾਡੇ ਪਿੰਡ ਨੂੰ ਵਿਸ਼ਵਾਸ ਦਿਵਾਇਆ ਕਿ ਇੱਥੇ ਜਿਹੜਾ ਕੰਮ ਕਰਵਾਉਣਗੇ ਉਹ ਖੁਦ ਆਪ ਕਰਵਾਉਣਗੇ, ਆਪ ਡਿਊਟੀ ਲਾਉਣਗੇ ਡੀਸੀ ਸਾਹਿਬ। ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿ ਸਾਡੇ ਪਿੰਡ ਦੇ ਵਿੱਚੋਂ ਜੇ ਡੀਸੀ ਸਾਹਿਬ ਆਪ ਨਿਗਾਹ ਕਰਕੇ ਕੰਮ ਕਰਨ ਤੇ ਸਾਡੇ ਪਿੰਡ ਦਾ ਜਿਹੜਾ ਗੰਦ ਆ ਨਰਕ ਆ, ਉਹ ਸਾਡਾ ਪਿੰਡ ਜਿਹੜਾ ਸਵਰਗ ਦੇ ਰਾਹ 'ਤੇ ਤੁਰ ਸਕਦਾ ਆ। ਜੇ ਡੀਸੀ ਸਾਹਿਬ ਦੀ ਰਹਿਨਮਾਈ ਹੇਠ ਇਹਨਾਂ ਦਾ ਮੈਂ ਧੰਨਵਾਦ ਕਰਦਾ ਡੀਸੀ ਸਾਹਿਬ ਦਾ, ਇਹਨਾਂ ਨੇ ਜੋ ਪਿਆਰ ਬਖਸ਼ਿਆ।
ਕਿੰਨੇ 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 ਲੋਕ ਜਿਹੜੇ ਇਸ ਵੇਲੇ ਦਿਨ- ਕਿੰਨਿਆਂ ਦੀ ਮੌਤ ਹੋ ਗਈ ਹੈ ਤੇ ਕਿੰਨੇ ਲੋਕ ਹਸਪਤਾਲਾਂ 'ਚ ਦਾਖਲ ਨੇ?
ਇਹ ਜੀ ਦੋ ਦੋ ਜਣੇ ਦੀ ਮੌਤ ਹੋਈ ਆ। ਇੱਕ ਸਾਡੇ ਚਾਚਾ ਜੀ ਠਾਕਰ ਸਿੰਘ, ਇੱਕ ਵਿੱਕੀ ਸੀ, ਦੋਹਤਾ ਸੀ ਸਾਡੇ ਪਿੰਡ ਦਾ, ਅਤੇ ਇੱਥੇ ਉਹਨਾਂ ਦਾ ਮਾਂ ਪਿਓ ਨਹੀਂ ਸੀ ਹੈਗਾ ਅਤੇ ਇੱਥੇ ਰਹਿੰਦਾ ਸੀਗਾ, ਅਤੇ ਉਹਨਾਂ ਦੀ ਮਤਲਬ ਇਹ ਪ੍ਰੋਬਲਮ ਜਿਹੜੀ ਆ, ਉਹਨਾਂ ਦੀ ਮੌਤ ਹੋ ਗਈ ਆ ਗੰਦਾ ਪਾਣੀ ਪੀਣ ਦੇ ਕਰਕੇ। ਟੱਟੀਆਂ ਉਲਟੀਆਂ ਉਹਨਾਂ ਨੂੰ ਆਈਆਂ ਆ, ਬਹੁਤ ਮੁਸ਼ਕਿਲ ਹੋਈ ਆ ਅਤੇ ਉਹ ਉਹਨਾਂ ਕੋਲ ਨਹੀਂ ਸਹਿ ਗਿਆ ਅਤੇ ਉਹ ਮੌਤ ਦੇ ਘਾਟ ਚੜ੍ਹ ਗਏ। ਅਤੇ ਕਾਫੀ ਲੋਕ ਜਿਹੜੇ ਆ, ਵੀਹ ਪੱਚੀ ਜਣੇ ਜਿਹੜੇ ਆ, ਵੱਖ ਵੱਖ ਹਸਪਤਾਲਾਂ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਦਾਖਲ ਆ ਅਤੇ ਉਹ ਆਪਣਾ ਜ਼ੇਰੇ ਇਲਾਜ ਆ। ਵਧੀਆ ਉੱਥੇ ਮਹਾਰਾਜ ਕਿਰਪਾ ਕਰੇ, ਉਹਨਾਂ ਨੂੰ ਤੰਦਰੁਸਤੀ ਬਖਸ਼ੇ ਅਤੇ ਆਪਣੇ ਘਰ ਵਾਪਸ ਆਉਣ। ਅਤੇ ਇਹ ਪ੍ਰੋਬਲਮ ਆ ਪਿੰਡ ਦੇ ਵਿੱਚ ਗੰਦਾ ਪਾਣੀ ਪੀਣ ਦੇ ਨਾਲ। ਅਤੇ ਇਹ ਵੀ ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ, ਡੀ ਸੀ ਸਾਹਿਬ ਦਾ, ਕਿ ਉਹਨਾਂ ਨੇ ਦੋ ਟੈਂਕਰ ਇੱਥੇ ਸਾਫ਼ ਪਾਣੀ ਵਾਲੇ ਭੇਜੇ ਆ ਅਤੇ ਵਧੀਆ ਸਾਡੇ ਪਿੰਡ ਨੂੰ ਚੰਗੀ ਸਹੂਲਤ ਅੱਜ ਤੋਂ ਸ਼ੁਰੂ ਕੀਤੀ, ਦਵਾਈਆਂ ਵੀ ਵੰਡੀਆਂ ਆ। ਸਾਡੀ ਆਸ਼ਾ ਵਰਕਰ ਦਰਸ਼ਨ ਕੌਰ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਅਤੇ ਇੱਥੇ ਆਪਣਾ ਜਿਹੜੇ ਆ ਸਾਰੇ ਆਪਣੇ ਮੈਡੀਸਿਨ ਦੇ ਟੀਮ ਜਿਹੜੀ ਇੱਥੇ ਆਈ ਆ।
ਜਿਹੜੀ ਸੁਰਜਨ ਜੀ, ਤੁਹਾਡੇ ਪਿੰਡ ਦੀ ਸਮੱਸਿਆ ਵੀ ਤੁਸੀਂ ਵੋਟਾਂ ਦੋ ਤਿੰਨ ਥਾਈਂ ਪਾਉਂਦੇ ਜੇ, ਲੇਕਿਨ ਤੁਹਾਡੀ ਸਾਰ ਕੋਈ ਨਹੀਂ ਲੈਂਦਾ ਪਿਛਲੇ ਲੰਬੇ ਸਮੇਂ ਤੋਂ, ਇਹ ਕੀ ਕਾਰਨ ਬਣਦਾ?
ਹਾਂਜੀ, ਇਹ ਸਾ ਕਾਰਨ ਇਹੀ ਆ ਜੀ, ਸਾਡੇ ਪਿੰਡ ਨੂੰ ਨਾ ਤੇ ਇਹ ਦੇਖਭਾਲ ਕਰਦੇ ਆ ਸਾਨੂੰ। ਸਾਡਾ ਬਲਾਕ ਵੇਰਕਾ ਆ, ਬਲਾਕ ਵੇਰਕਾ ਆ, ਜ਼ਿਲ੍ਹਾ Amritsar ਆ ਵਨ, ਅਤੇ ਹਲਕਾ ਜੰਡਿਆਲਾ ਗੁਰੂ ਤੇ ਥਾਣਾ ਵੀ ਜੰਡਿਆਲਾ ਗੁਰੂ ਅਤੇ ਲੋਕ ਸਭਾ ਹਲਕਾ ਖਡੂਰ ਸਾਹਿਬ, ਜਿਹਦੇ ਵਿੱਚ ਸਾਰੀਆਂ ਆਪਣੀਆਂ ਕੀਮਤੀ ਵੋਟਾਂ ਪਾ ਕੇ ਆਪਣੇ ਆਪ ਨੂੰ ਠੱਗਿਆ ਜਾਂ ਮਹਿਸੂਸ ਕਰਦੇ ਆ, ਜਿਹਦੇ ਵਿੱਚ ਸਾਡੇ ਨਾਲ ਇਹ ਜਿਹੜਾ ਆ ਸਾਡੇ ਵਿਕਾਸ ਸੰਬੰਧੀ, ਸਾਡੇ ਲੋਕਾਂ ਦੀ ਸਿਹਤ ਸੰਬੰਧੀ ਗੱਲਬਾਤ ਜੇ ਨਹੀਂ ਕਰਦੇ ਤੇ ਬੜਾ ਔਖਾ ਆ। ਅਤੇ ਮੈਂ ਇਹ ਗੱਲ ਕਰਦਾ ਆ ਕਿ ਜਿਹੜਾ ਸਾਡਾ ਹਲਕਾ ਜੰਡਿਆਲਾ ਦੇ ਮਾਣਯੋਗ ਐ ਕੈਬਨਿਟ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ, ਉਹ ਥੋੜ੍ਹਾ ਇੱਧਰ ਧਿਆਨ ਦੇਣ ਅਤੇ ਪਿੰਡ ਦੇ ਵਿੱਚੋਂ ਜਿਹੜਾ ਸਾਡਾ ਨੱਕ ਦੂਰ ਕਰਨ। ਇਹੀ ਮੈਂ ਬੇਨਤੀ ਕਰਦਾ ਆ, ਜੇ ਸਾਡਾ ਖਡੂਰ ਸਾਹਿਬ ਹਲਕਾ ਜਿਹੜਾ ਆ, ਲੋਕ ਸਭਾ ਹਲਕਾ, ਉਹ ਤੋਂ ਗੱਲ ਨਹੀਂ ਬਣੀ, ਜੰਡਿਆਲੇ ਤੋਂ ਨਹੀਂ ਬਣੀ, ਜੇ ਕੌਂਸਲ ਸਾਹਿਬ ਨੂੰ ਕੌਂਸਲ ਸਾਹਿਬ ਦੀ ਨਹੀਂ ਸੁਣਦੇ, ਮਾਨ ਸਾਹਿਬ ਦੀ, ਤੇ ਮੈਂ ਧੰਨਵਾਦ ਕਰਦਾ ਡੀਸੀ ਸਾਹਿਬ ਦਾ ਜੋ ਅੱਜ ਆ ਕੇ ਇੱਥੇ ਵਿਸ਼ਵਾਸ ਸਾਨੂੰ ਦੇ ਗਏ ਆ। ਅਤੇ ਉਹਦੇ ਹਿਸਾਬ ਨਾਲ ਅਸੀਂ ਚਾਹੁੰਦੇ ਆ ਕਿ ਉਹਨਾਂ ਦੇ ਵਿਸ਼ਵਾਸ ਕਰਨ, ਉਹ ਮਹਾਨ ਆ, ਜ਼ਿਲ੍ਹੇ ਦੇ ਮੁੱਖ ਅਫਸਰ ਆ, ਅਤੇ ਉਹ ਸਾਡੇ ਪਿੰਡ ਦਾ ਜਿਹੜਾ ਆ ਨਰਕ ਜਿਹੜਾ ਆ ਉਹ ਸਵਾਰ ਦੇਣਗੇ, ਕੱਢ ਦੇਣਗੇ ਅਤੇ ਸਾਨੂੰ ਸਵਰਗ ਦੇ ਵਿੱਚ ਲੈ ਆਉਣਗੇ।
Amritsar ਦੇ ਡਿਪਟੀ ਕਮਿਸ਼ਨਰ ਮੈਡਮ ਸਾਖੀ ਸਾਹਨੀ ਤੁਹਾਡੇ ਕੋਲ ਪਹੁੰਚੇ ਸੀਗੇ, ਉਹਨਾਂ ਤੁਹਾਨੂੰ ਭਰੋਸਾ ਦਵਾਇਆ ਵੀ ਇਹ ਸਾਰੇ ਕੰਮ ਜਿਹੜੇ ਮੁਕੰਮਲ ਹੋ ਜਾਣਗੇ, ਖਾਸ ਕਰਕੇ ਜਿਹੜਾ ਪੀਣ ਵਾਲਾ ਪਾਣੀ ਆ, ਇਹ ਬੇਸਿਕ ਨੀਡ ਦਾ ਮਨੁੱਖ ਦੀ, ਇਹ ਤੁਹਾਨੂੰ ਅ, ਮੁਹੱਈਆ ਕਰਵਾਈ ਜਾਊਗੀ ਔਰ ਬਾਕੀ ਵੀ ਜਿਹੜੇ ਵਿਕਾਸ ਦੇ ਕਾਰਜ ਕਰਵਾਏ ਜਾਣਗੇ।
ਹਾਂਜੀ,
ਤੁਸੀਂ ਸੰਤੁਸ਼ਟ ਜੀ ਇਸ ਨਾਲ?
ਹਾਂਜੀ, ਇਹਨਾਂ ਹੀ ਸੰਤੁਸ਼ਟ ਹਾਂ। ਜਿੰਨੇ ਵੀ ਸਾਡੀ ਪ੍ਰਸ਼ਾਸਨ ਦੀ ਟੀਮ, ਸਾਡੇ ਅਫਸਰ ਸਾਹਿਬ ਆਏ ਆ, ਉਹਨਾਂ ਦਾ ਧੰਨਵਾਦ। ਉਹਨਾਂ ਨਾਲ ਬਹੁਤ ਅਸੀਂ ਖੁਸ਼ ਹਾਂ। ਉੱਥੇ ਆ ਕੇ ਸਾਡੇ ਪਿੰਡ ਦੀਆਂ ਸਮੱਸਿਆਵਾਂ ਨੂੰ ਦੇਖ ਕੇ ਉਹਨਾਂ ਨੇ ਚੰਗੇ ਰਾਹ ਸਾਨੂੰ ਤੋਰਿਆ ਆ, ਵਧੀਆ ਗੱਲ ਆ। ਉੱਦਾਂ ਸਾਡੀ ਇੱਥੇ ਕੋਈ ਢਾਈ ਤਿੰਨ ਸਾਲ ਤੋਂ ਸਾਡੀ ਕੋਈ ਪਹਿਚਾਣ ਨਹੀਂ, ਕੋਈ ਸਾਨੂੰ ਕੋਈ ਦੇਖ ਨਹੀਂ ਰਿਹਾ ਅਤੇ ਸਾਡੀ ਮੁਸ਼ਕਲਾਂ ਨੂੰ ਵੀ ਨਹੀਂ ਸੁਣ ਰਿਹਾ। ਜਿਹੜਾ ਹੁਣ ਸਾਡਾ ਸਕੂਲ ਆ, ਤੁਸੀਂ ਸਤਿਕਾਰਯੋਗ ਹੋ, ਸਕੂਲ ਦੇ ਵਿੱਚ ਸਾਡੇ ਬੱਚਿਆਂ ਨੂੰ ਜਾਣਾ ਬੜਾ ਮੁਸ਼ਕਲ ਆ, ਕਿਉਂਕਿ ਜਦੋਂ ਬਾਰਿਸ਼ ਪੈਂਦੀ ਆ ਅਤੇ ਇੰਨੇ ਚਿੱਕੜ ਦੇ ਵਿੱਚ ਬੱਚੇ ਆਪਣੀਆਂ ਵਰਦੀਆਂ ਲਪੇਟ ਕੇ ਫੇਰ ਸਕੂਲੇ ਜਾਂਦੇ ਆ ਅਤੇ ਟੀਚਰ ਵੀ ਇਸ ਤੋਂ ਜਿਹੜਾ ਬੜਾ ਸਾਡੇ ਨਾਲ ਨਾਰਾਜ਼ਗੀ ਜਤਾਉਂਦੇ ਆ ਕਿ ਤੁਹਾਡੇ ਪਿੰਡ ਦੇ ਵਿਕਾਸ ਕਿਉਂ ਨਹੀਂ ਹੋ ਰਿਹਾ, ਕੀ ਪ੍ਰੋਬਲਮ ਆ।
ਇਸੇ ਸਬੰਧ ਵਿੱਚ ਸਾਡੇ ਨਾਲ ਪਿੰਡ ਦੇ ਸੀਨੀਅਰ ਸਿਟੀਜ਼ਨ ਜੁੜੇ ਨੇ ਨਾਲ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅੱਜ ਦੇ ਮਸਲੇ ਦਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੀਆਂ ਮੌਤਾਂ ਹੋਈਆਂ ਨੇ?
ਮੈਂ ਸੁਰਜੀਤ ਸਿੰਘ ਬੁੱਟਰ ਹਾਂ ਜੀ, ਰਿਟਾਇਰ ਡੀਐਸਪੀ, ਤੇ ਇੱਥੇ ਦੋਵਾਂ ਤਿੰਨਾਂ ਪਿੰਡਾਂ ਦਾ ਜਰਾ ਕੰਮ ਆ, ਕੋਈ ਐਰਾ ਵਗੈਰਾ ਵੇਖ ਲਈਦਾ। ਅੱਜ ਬੜਾ ਚਲੋ ਅਨਫੋਰਚੂਨੇਟ ਆ ਵੀ ਗੰਦੇ ਪਾਣੀ ਕਰਕੇ ਚਲੋ ਦੋ ਕੁ ਬੰਦਿਆਂ ਦੀ ਸਾਡੇ ਦੀ ਡੈਥ ਹੋਈ ਆ, ਬਟ ਸਾਰਾ ਪ੍ਰਸ਼ਾਸਨ ਇੱਥੇ ਆਇਆ, ਬੜੇ ਪ- ਮੁਸਤੈਦੀ ਨਾਲ ਕੰਮ ਕਰ ਰਿਹਾ ਤੇ ਸਾਡੇ ਸਾਰੇ ਮਸਲੇ ਪਿੰਡ ਦੇ ਇਹਨਾਂ ਨੇ, ਪ੍ਰਸ਼ਾਸਨ ਨੇ, ਡੀਸੀ ਸਾਹਿਬ ਮੈਡਮ ਆਏ ਨੇ, ਐਸਡੀਐਮ ਸਾਹਿਬ ਆਏ ਨੇ, ਸ- ਸੁਰਿੰਦਰ ਜੀ ਆਏ ਨੇ, ਅਸਿਸਟੈਂਟ ਕਮਿਸ਼ਨਰ, ਸਾਰੇ ਅਫਸਰ ਆ ਗਏ ਆ, ਪਾਣੀ ਦੇ ਟੈਂਕ ਲੱਗ ਗਏ ਆ, ਸਾਡੇ ਸਾਰੇ ਜਿਹੜੇ ਮਸਲੇ ਆ ਉਹ ਹੱਲ ਹੋ ਗਏ ਆ। ਸਾਨੂੰ ਹੁਣ ਕੋਈ ਕੰਪਲੇਂਟ ਨਹੀਂ ਗੀ। ਬਾਕੀ ਜਿਹੜਾ ਕੋਈ ਮਾੜੀ ਮੋਟੀ ਗੱਲ ਹੋਈ ਆ ਉਹ ਪ੍ਰਸ਼ਾਸਨ ਨੇ ਆਪੇ ਵੇਖ ਲੈਣਾ। ਤੇ ਇਹ ਸੀਵਰੇਜ ਪਿਆ ਸੀ ਤੇ ਬਾਰਿਸ਼ਾਂ ਕਰਕੇ ਥੋੜ੍ਹਾ ਜਿਹਾ ਲੇਟ ਜ਼ਰੂਰ ਹੋ ਗਿਆ ਤੇ ਹੁਣ ਸਾਰਾ ਸੈੱਟ ਹੋ ਜਾਣਾ ਕੰਮ।
ਅਸੀਂ ਸਵੇਰ ਤੋਂ ਪਿੰਡ ਖਾਨਕੋਟ ਵਿੱਚ ਮੌਜੂਦ ਸੀਗੇ, ਜਿੱਥੇ ਗੰਦਾ ਪਾਣੀ ਪੀਣ ਦੇ ਨਾਲ, ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ ਨਾਲ ਮਿਕਸ ਹੋ ਕੇ ਘਰਾਂ 'ਚ ਜਾਣ ਦੇ ਨਾਲ ਦੋ ਲੋਕਾਂ ਦੀ ਮੌਤ ਹੋ ਗਈ ਸੀ ਔਰ ਪੰਦਰਾਂ ਤੋਂ ਵੀਹ ਲੋਕ ਜਿਹੜੇ ਵੱਖ-ਵੱਖ ਹਸਪਤਾਲਾਂ 'ਚ ਜੇਰੇ ਇਲਾਜ ਨੇ। ਇਸ ਇੱਕ ਸੂਚਨਾ ਮਿਲਣ ਤੋਂ ਬਾਅਦ ਸਾਰਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਮੈਡਮ ਡੀਸੀ ਸਾਖੀ ਸ਼ਾਨੀ, ਅਸਿਸਟੈਂਟ ਕਮਿਸ਼ਨਰ ਨਗਰ ਨਿਗਮ ਸੁਰਿੰਦਰ ਸਿੰਘ ਜੀ ਔਰ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਜੀ ਇੱਥੇ ਪਹੁੰਚੇ ਸਨ। ਉਹਨਾਂ ਨੇ ਸਾਰੇ ਹਾਲਾਤਾਂ ਦਾ ਜਾਇਜ਼ਾ ਲਿਆ। ਉਹਨਾਂ ਦੇ ਨਾਲ ਨਾਲ ਅਸੀਂ ਪਿੰਡ ਦੇ ਵਸਨੀਕਾਂ ਦੀਆਂ ਵੀ ਗੱਲਾਂ ਬਾਤਾਂ ਨਾਲ ਕੀਤੀਆਂ ਔਰ ਉਹਨਾਂ ਦੀ ਮੁਸ਼ਕਲਾਂ ਸੁਣੀਆਂ। ਇਸ ਤੋਂ ਬਾਅਦ ਜਿਹੜਾ ਇਹ ਡੀਸੀ ਮੈਡਮ ਸਾਖੀ ਸਾਹਨੀ ਨੇ ਭਰੋਸਾ ਦਿਵਾਇਆ ਵੀ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਏਗਾ। ਮੈਂ ਗੁਰਦੀਪ ਸਿੰਘ ਨਾਗੀ ਔਰ ਮੇਰੇ ਨਾਲ ਸਾਥ ਦੇ ਰਹੇ ਨੇ ਹਰਿੰਦਰ ਸਿੰਘ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।